ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ ਜੀ, ਆਪਣੀ ਰਿਕੁਐਸਟ ਹੈ ਸਾਰਿਆਂ ਦੇ ਅੱਗੇ, ਆਪਾਂ ਬਣਾਇਆ ਵਾ ਜੀ ਨਵਾਂ ਚੈਨਲ ਹਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਹਨਾ। ਤੇ ਸਪੋਰਟ ਦੀ ਤੁਹਾਡੀ ਦੀ ਆਪਾਂ ਨੂੰ ਲੋੜ ਹੈ ਜੀ ਹਨਾ। ਤੇ ਵੀਡੀਓ ਹੈਗੀ ਜੀ ਅੱਜ ਦੀ ਫਨੀ ਚੁੰਮੀਆਂ ਵਾਲਾ ਬਾਬਾ, ਆ ਥੰਬਨੇਲ ਤੇ ਹੀ ਵੇਖ ਲਿਆ ਵਾ ਹਨਾ। ਤੇ ਆਓ ਜੀ ਫਿਰ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਤੇ ਲਾਸਟ ਤੱਕ ਜਰੂਰ ਵੀਡੀਓ ਵੇਖਿਓ, ਤੁਸੀਂ ਕਹੋਗੇ ਵਾਕਈ ਠੀਕ ਹੈ, ਮਜ਼ਾ ਆ ਗਿਆ। ਤੇ ਆਓ ਜੀ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ। ਲੰਗ ਜੀ ਮਾਰ ਕੇ ਤੁਰਦਾ ਆਂਦਾ।
ਤੂੰ ਅਜੇ ਤੱਕ ਲੰਗ ਮਾਰਦਾ ਫਿਰਦਾ, ਠੀਕ ਨਹੀਂ ਹੋਇਆ?
ਉਹ ਕੀ ਦੱਸਾਂ ਯਾਰ, ਦਵਾਈਆਂ ਖਾ ਖਾ ਮੈਂ ਆਪਣਾ ਪਿੱਤਾ ਸਾੜ ਲਿਆ ਈ, ਬਿਮਾਰੀ ਦਾ ਫਰਕ ਫੁਰਕ ਨਹੀਂ ਪੈਣ ਡਿਆ।
ਉਹ ਤੈਨੂੰ ਦਵਾਈਆਂ ਦਵਾਈਆਂ ਨਾਲ ਨਹੀਂ ਫਰਕ ਪੈਣਾ, ਇੱਕ ਬਾਬਾ ਹੈਗਾ ਈ, ਉਹ ਚੁੰਮੀ ਲੈ ਕੇ ਠੀਕ ਕਰ ਦਿੰਦਾ ਈ।
ਵਾਹ,
ਉਹ ਅੱਛਾ, ਓਏ ਉਹ ਕਿੱਥੇ ਰਹਿੰਦਾ?
ਆ ਤੈਨੂੰ ਲੈ ਕੇ ਚੱਲਾਂ, ਉਹਨੇ ਤੇ ਬਿਮਾਰੀ ਐ ਠੀਕ ਕਰ ਦੇਣੀ ਆ।
ਚਲੋ ਜਾਓ।
ਚੱਲ ਆ ਹਾਂ ਫਿਰ
ਵੇਖਦੇ ਆਂ। Kaku Mehnian ਸਾਹਿਬ।
ਅੱਜ ਕੱਲ ਤਾਂ ਮਕਾਨਾਂ ਵੀ ਇਕੱਲੇ ਜਾਣ ਨੂੰ ਜੀ ਨਹੀਂ ਕਰਦਾ, ਅਗਲੇ ਭਾਵੇਂ ਜਾਂਦਿਆਂ ਨੂੰ ਬੁੱਢਾ ਫੂਕ ਦੇਣਾ। ਉਹ ਮੈਂ ਤੇ ਤੇਰੇ ਵੱਲ ਚੱਲਿਆ, ਤੂੰ ਕਿੱਥੇ ਤੁਰੇ ਫਿਰਨੇ ਹੋ?
ਉਹ ਤੁਰਿਆ ਕੀ ਫਿਰਨ ਡਿਆ ਯਾਰ, ਬਾਬੇ ਵੱਲ ਚੱਲਿਆ ਈ, ਦੱਸ ਪਈ ਆਂਦਾ ਵੀ ਤੈਨੂੰ ਦਵਾਈ ਦਵਾ ਕੇ ਲਿਆਉਣਾ। ਕਿੱਥੇ ਜਾਣਾ ਹੈ?
ਉਹ ਜਾਣਾ ਸੀ ਇੱਕ ਮਰਗਜੀ ਦੇ।
ਤੂੰ ਬਸ ਮੜਕ ਦੇ ਨਾ ਲਿਆ ਕੇ ਆਉਣਾ ਰਹਿਣਾ ਵਾ, ਕਿਤੇ ਖੁਸ਼ੀ ਤੇ ਵੀ ਲੈ ਆਇਆ ਕਰ।
ਓਏ ਆ ਚੱਲੀਏ ਦਵਾਈ ਲੈਣ, ਮੈਂ ਤੇ ਦਵਾਈ ਲੈਣ ਚੱਲਿਆ ਸੀ।
ਉਹ ਜਾ ਕੰਮ ਕਰ ਜਾ ਕੇ, ਦਵਾਈ ਲੈਣ ਚੱਲਿਆ ਜਾ। ਮੈਂ ਤੇ ਠੀਕ ਠਾਕ, ਮੈਂ ਐਵੇਂ ਤੁਰਿਆ ਆਉਂਦਾ ਚੱਲਿਆ ਦਵਾਈ ਲੈਣ।
ਹੂੰ ਆਹ ਬਾਬਾ ਜੀ ਬੈਠੇ ਭਗਤੀ ਤੇ।
ਭਗਤਾ ਇੱਥੇ ਕਿਤੇ ਖੁਰਕ ਹਾਂ ਯਾਰਾ ਕਰ।
ਬਾਬਾ ਖੁਰਕ ਪੈ ਗਈ ਆ, ਨਹਾਤਾ ਕਿਦਾਂ ਦਾ?
ਉਹ ਗੁਰੂਆ ਧੁੱਪਾਂ ਤੇ ਹੁਣ ਲੱਗਣ ਲੱਗੀਆਂ ਵਾ। ਹਾਂ ਦੱਸ ਵੀ ਭਗਤਾ, ਤੇਰੀ ਕੀ ਸਮੱਸਿਆ ਵਾ?
ਬਾਬਾ ਜੀ ਸਾਡਾ ਤੇ ਮਸਲਾ ਹੱਲ ਹੋ ਗਿਆ, ਅਸੀਂ ਤੁਹਾਡੇ ਦਰਸ਼ਨ ਕਰਨ ਆਏ ਹਾਂ।
ਲਓ ਇੱਕ ਹੋਰ ਭਗਤ ਆ ਗਿਆ ਹੈ।
ਉਹ ਰੁਕ ਜਾ ਭਗਤਾ, ਬਾਬੇ ਇਹ ਭਗਤੀ ਚ ਲੀਨ ਹੋਏ ਆ।
ਭਗਤਾ, ਬਾਬੇ ਕਦੋਂ ਤੇ ਭਗਤੀ ਚ ਲੀਨ?
ਹੂੰ।
ਹਾਂ ਵੀ ਭਗਤਾ, ਤੂੰ ਕਿੱਧਰ ਆਇਆ?
ਬਾਬਾ ਜੀ ਮੈਂ ਤੁਹਾਡਾ ਬੜਾ ਨਾਂ ਸੁਣਿਆ ਜੀ, ਮੈਂ ਤੇ ਬੜੀ ਆਸ ਨਾਲ ਆਇਆ ਜੀ। ਬਾਬਾ ਜੀ ਮੈਨੂੰ ਤੇ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਮੇਰਾ ਸਿਰ ਹੀ ਪਾੜਦਾ ਰਹਿੰਦਾ ਜੀ, ਕਰੋ ਕੋਈ ਮਸਲਾ ਹੱਲ।
ਟੈਨਸ਼ਨ ਨਾ ਲੈ ਭਗਤਾ, ਤੂੰ ਬਾਬੇ ਚੁੰਮੀਆਂ ਵਾਲੇ ਕੋ ਆਇਆ।
ਉਹ ਬਾਬੇ ਨੇ ਤੇ ਵੱਡੇ ਵੱਡੇ ਰੋਗ ਠੀਕ ਕਰਦੇ ਚੁੰਮੀਆਂ ਲੈ ਲੈ ਕੇ, ਤੂੰ ਮਾੜਾ ਜਿਹਾ ਲਾਗੇ ਤੇ ਆ।
ਓਏ ਇੱਧਰ ਆ, ਤੇਰੀ ਤੇ ਬਿਮਾਰੀ ਕੁਛ ਨਹੀਂ ਆ।
ਹੂੰ।
ਹਾਂ ਭਗਤਾ, ਕੁਛ ਪਿਆ ਫਰਕ?
ਬਾਬਾ ਜੀ ਮੇਰੇ ਸਿਰ ਤੋਂ ਭਾਰ ਹੀ ਲਾਤਾ।
ਵਾਹ, ਸ਼ਕਤੀ ਕੰਮ ਕਰ ਗਈ ਬਾਬੇ ਦੀ।
ਜੈ ਹੋ।
ਹੂੰ।
ਉਹ ਥੱਲੇ ਬਹਿ ਗਰਾਉਂਡਿਆ।
ਜੈ ਹੋ।
ਜੈ ਹੋ ਬਾਬਾ।
ਹਾਂ ਵੀ ਭਗਤਾ, ਕੀ ਸਮੱਸਿਆ ਤੇਰੀ?
ਬਾਬਾ ਜੀ, ਮੈਂ ਤਾਂ ਦਵਾਈਆਂ ਖਾ ਖਾ ਕੇ ਹਾਰ ਹੋ ਗਿਆ ਜੋ, ਦਵਾਈਆਂ ਦਾ ਘਰੇ ਢੇਰ ਲੱਗਾ ਜੋ।
ਹੂੰ ਹੈਂ
ਤੁਹਾਡਾ ਤਾਂ ਨਾਂ ਹੀ ਬੜਾ ਸੁਣ ਕੇ ਮੈਂ ਇੱਥੇ ਆਇਆ ਜੋ, ਮੇਰੀ ਬਿਮਾਰੀ ਦਾ ਵੀ ਹੱਲ ਕਰੋ।
ਹੂੰ
ਮੈਂ ਤਾਂ ਤੁਹਾਡਾ ਨਾਂ ਬੜਾ ਸੁਣਿਆ, ਤੁਸੀਂ ਚੁੰਮੀ ਲੈ ਕੇ ਬਿਮਾਰੀ ਠੀਕ ਕਰ ਦਿੰਦੇ ਜੋ।
ਵਾਹ।
ਉਹ ਜੇ ਤੂੰ ਨਾ ਸੁਣਿਆ ਵਾ ਨਾ ਤੇ ਬਿਲਕੁਲ ਸਹੀ ਸੁਣਿਆ ਵਾ।
ਹੂੰ
ਅਸੀਂ ਤਾਂ ਮਿੰਟ ਤੋਂ ਪਹਿਲਾਂ ਚੁੰਮੀ ਲੈ ਕੇ ਬਿਮਾਰੀ ਠੀਕ ਕਰ ਦਈਦੀ ਆ। ਜੇ ਨਹੀਂ ਯਕੀਨ ਤਾਂ ਆ ਮਗਰਲੇ ਨੂੰ ਪੁੱਛ ਲਾ। ਅਸੀਂ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਕਰਤੀਆਂ ਮਿੰਟ ਤੋਂ ਪਹਿਲਾਂ ਚੁੰਮੀ ਲੈ ਕੇ।
ਹੂੰ ਚੁੰਮੀ ਲੈ ਕੇ।
ਤੂੰ ਦੱਸ ਤੇਰੀ ਕੀ ਬਿਮਾਰੀ ਆ, ਉਹ ਵੀ ਠੀਕ ਕਰ ਦਾਂਗੇ ਚੁੰਮੀ ਲੈ ਕੇ।
ਹੂੰ ਹਾਂ
ਬਾਬਾ ਜੀ, ਜੇ ਤੁਸੀਂ ਚੁੰਮੀ ਲੈ ਕੇ ਠੀਕ ਕਰ ਦਿੰਦੇ ਜੋ, ਮੇਰੀ ਬਿਮਾਰੀ ਠੀਕ ਕਰੋ, ਮੈਨੂੰ ਤੇ ਬਵਾਸੀਰ ਆ।
ਹਾਂ
ਓਏ ਭਗਤੋ, ਕੱਢੋ ਇਹਨੂੰ ਡੇਰੇ ਚੋਂ ਬਾਹਰ। ਇਹਦੀ ਬਵਾਸੀਰ ਠੀਕ ਕਰਦੇ ਕਰਦੇ ਅਸੀਂ ਕੋਮਾ 'ਚ ਜਾਣਾ ਵਾ।
ਓ ਯਾਰ, ਮੈਂ ਨਹੀਂ ਕੋਈ ਵਿਚਾਰ ਕਰਨਾ ਭਾਈ ਯਾਰ, ਤੇ ਮੈਂ ਕੀ ਵਿਚਾਰ ਦੇਵਾਂ, ਤੁਸੀਂ ਆਪ ਸਮਝਦਾਰ ਸਿਆਣੇ ਜੇ, ਕੀ ਵਿਚਾਰ ਕਹੀਏ ਇੱਥੇ, ਹਨਾ? ਚਲੋ ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤੇ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਵੀਡੀਓ ਤੁਸੀਂ ਵੇਖ ਲਈ ਤੇ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਲੈ ਕੇ ਆਉਂਦੇ ਰਹਿਣਾ ਵਾ, ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਅਗਲੀ ਨਵੀਂ ਵੀਡੀਓ ਦੇ ਵਿੱਚ।